ਕੰਘਾ ਕਿੱਥੇ? ਇੱਥੇ ਕੰਘੇ ਹੈ ਨਹੀਂ।
ਆ ਅੰਦਰ ਪਿਆ ਸੀ ਇੱਕ।
ਨੂਰ ਲਿਆਈ ਚੱਕ ਕੇ।
ਲਾਲ ਇੱਧਰ।
ਇੱਧਰ।
ਬੈੱਡ ਤੇ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹੈ ਜੀ। ਟਾਈਮ ਉਹ ਦੁਪਹਿਰ ਦਾ ਹੋ ਗਿਆ, ਅੱਜ ਸਵੇਰ ਦਾ ਕੈਮਰਾ ਨਹੀਂ ਸੀ ਔਨ ਕੀਤਾ ਤੇ ਹੁਣ ਲਾਇਆ। ਅੱਗੇ ਮਨਪ੍ਰੀਤ ਕਹਿੰਦੀ ਆ ਨਿੱਤ ਕੱਪੜੇ ਧੋਂਦੀ ਦਿਖਾ ਦਿੰਨੀ ਆ, ਨਿੱਤ ਕੱਪੜੇ ਅੱਜ ਧੋ ਕੇ ਸੁਕਾ ਕੇ ਲਾ ਕੇ ਵੀ ਰੱਖ ਲਏ, ਤਾਂ ਵੀ ਨਹੀਂ ਸੀ ਕੈਮਰਾ ਔਨ ਕੀਤਾ। ਤੇ ਹੁਣ ਆਪਾਂ ਚੱਲੇ ਹੈਗੇ ਆ ਸ਼ਹਿਰ। ਸ਼ਹਿਰ ਆਪਾਂ ਜਾ ਕੇ ਕਰਕੇ ਲਿਆਉਣੀ ਹੈਗੀ ਦੀਵਾਲੀ ਦੀ ਸ਼ਾਪਿੰਗ। ਤੇ ਜਸਟ ਮੈਂ ਨਾ ਅੱਜ ਕੈਮਰਾ ਲਾਉਣ ਚ ਤਾਂ ਲੇਟ ਹੋ ਗਈ, ਬਹੁਤ ਸਾਰੇ ਕੰਮ ਸੀਗੇ, ਕਮਰਿਆਂ ਦੀ ਸੈਟਿੰਗ ਸ਼ੂਟਿੰਗ ਕਰਨ ਵਾਲੀ ਸੀਗੀ, ਉਹ ਕੀਤੀ। ਜਿਹੜੇ ਦੋ ਕੁ ਕਮਰਿਆਂ ਦੇ ਪਰਦੇ ਰਹਿੰਦੇ ਸੀ ਪਾਉਣ ਵਾਲੇ, ਆਪਾਂ ਉਹ ਪਾਏ। ਤੇ ਨੂਰ ਆ ਵੀ ਚੱਕ ਕੇ ਉੱਧਰ ਸੈੱਟ ਤੇ ਪੁੱਤ। ਤੇ ਜਦ ਨੂੰ ਗੁਰਬਾਜ ਤੇ ਨੂਰ ਕੌਰ ਆ ਗਏ। ਇਹ ਪਤਾ ਨਹੀਂ ਕੀ ਕਰਨ ਆਏ ਆ, ਕੀ ਕਰਨ ਆਏ ਆ? ਦੀਵਾਲੀ ਦੇਣ ਆਏ ਕਿ ਲੈਣ ਆਏ ਆ?
ਦੇਖਣਾ ਹੀ ਆ।
ਦੇਖਣ ਆਏ ਆ, ਠੀਕ ਆ। ਇਹ ਦੀਵਾਲੀ ਦੇਖਣ ਆਏ ਆ ਇੱਥੇ ਭੂਆ ਕੋਲੇ। ਤੇ ਚਲੋ ਕੱਲ ਨੂੰ ਲਿਆਵਾਂਗੇ ਇਹਨਾਂ ਵਾਸਤੇ, ਕਰਨ ਲਿਆਊਗਾ ਪਟਾਕੇ ਪਟੂਕੇ। ਮੈਂ ਤਾਂ ਅੱਜ ਆਪਦਾ ਸਮਾਨ ਲੈ ਕੇ ਆਉਣਾ। ਤੇ ਬਾਕੀ ਮੈਨੂੰ ਹੱਸੀ ਜਾਂਦੇ ਆ, ਤੇਰੇ ਪੈਨ ਕੇਕ ਖਾਦਾ ਪਤਾ ਲੱਗਦਾ ਵੀ ਕੈਨੇਡਾ ਪੈਨ ਕੇਕ ਖਾਦਾ। ਮੇਰੇ ਕਮੀਜ਼ ਸਾਰੇ ਭੀੜੇ ਹੋ ਗਏ ਆ ਬਹੁਤ ਜ਼ਿਆਦੇ, ਪਰ ਮੈਨੂੰ ਹੁਣ ਥੋੜ੍ਹਾ ਜਿਹਾ ਲੱਗਦਾ ਵਾ। ਕੋਈ ਨਹੀਂ, ਸੁੱਖਣਾ ਵਿਹੜਾ ਬਥੇਰਾ ਖੁੱਲਾ, ਤੁਰ ਫਿਰ ਕੇ ਹੋਵਾਂਗੇ ਸੈੱਟ। ਤੇ ਚਲੋ ਜੀ, ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਬਣੇ ਰਹੋ ਵੀਡੀਓ ਦੇ ਨਾਲ, ਚੱਲ ਕੇ ਦਿਖਾਉਨੇ ਆਪਾਂ ਤੁਹਾਨੂੰ ਸ਼ਹਿਰ ਦੀਆਂ ਰੌਣਕਾਂ। ਬੰਦੇ ਕਾਹਦੇ ਕੋਲੋਂ ਲਾਈਆਂ
ਕਹਿੰਦੀ ਪੂਜੂਰੂ ਲੜਨ ਵਾਲਾ ਕੌਣ
ਰਾਣੀ?
ਮੇਰੇ ਫੋਨ ਕੀਤਾ ਸੀ ਉੱਥੇ ਹੀ ਆਇਆ ਕੋਥੋਂ।
ਕਹਿੰਦੀ ਰਾਣੀ ਪੂਜਾ ਉਹਦਾ ਹੀ ਪੂਜੂ।
ਹਾਏ ਮੇਰੇ
ਹੋਰ ਪੂਜਾ ਕੋਈ ਨਵੀਂ ਲਿਆ।
ਹੂੰ ਬੰਦ।
ਸਾਰੇ ਆਉਣਗੇ ਆਏ ਹਾਂ, ਮਾੜਾ ਜਿਹਾ ਕਹਿੰਦਾ
ਇਹ ਵੀ ਆ ਗਿਆ।
ਕੇਪੀ ਕਿੱਥੇ ਆ?
ਹੂੰ, ਉਹ ਤਾਂ ਗਿਆ ਸੀ ਉਹ।
ਉਹ ਤੇ ਕਾਂਤਾ ਗਏ ਆ ਪਾਣੀ। ਉਹ ਮੈਂ ਕਿਹਾ ਯਾਰ ਆੜ ਟੁੱਟ ਗਈ ਉਹਦੀ ਮੁੱਢ ਚ ਪਈ ਜਾਵੇ ਆਪਣੀ ਹਨਾ, ਆੜ ਮਾੜੀ ਆ।
ਮੈਂ ਤਾਂ ਚੱਪਲਾਂ ਦਾ ਚੇਤਾ ਨੀ, ਮੈਂ ਤਾਂ ਇੱਕ ਨੀਲੀਆਂ ਚੱਪਲਾਂ ਪਈਆਂ ਜਿਹੜੀਆਂ ਮੈਂ ਤੈਨੂੰ ਨਹੀਂ ਸੀ ਲਿਆ ਕੇ ਦਿੱਤੀਆਂ, ਇੱਕ ਅੱਠ ਨੰਬਰ, ਇੱਕ ਨੌ ਨੰਬਰ ਚਿੱਟ
ਤਿੰਨੇ ਕਿਆਰੀ ਭਰ ਗਈ ਪਾਣੀ।
ਇੱਕ ਟੈਂਕਣੇ ਲਿਆਉਣਾ ਤੇ ਇੱਕ ਖਾਕੀ
ਜਮਾ ਚਾਰ ਦਿਨ
ਹਾਂ,
ਹੈ
ਖਾਕੀ ਟੈਂਕਣੇ ਦੀਆਂ ਬੀਬੀ ਵਾਲੇ
ਜਨਰੇਟਰ ਤੋਂ ਬਿਨਾਂ ਨਹੀਂ ਲੱਗਣਾ ਜਨਰੇਟਰ।
ਖਾਕੀ
ਕੋਕਾ ਕੋਲਾ ਜੀ।
ਦੋ ਹਜ਼ਾਰ ਦਾ ਖਰਚਾ ਹੀ ਆਇਆ।
ਕਿਹੜੀਆਂ ਮੇਰੇ ਨਾਲ ਖਾਕੀ ਟੈਂਪ
ਮੈਂ ਤਾਂ ਇੱਕ ਗੱਲ ਹੋਰ ਆ ਨਾ, ਜੇ ਆਹ ਮੋਟਰਾਂ ਨੂੰ ਦੋ ਤਿੰਨ ਦਿਨ ਛਡਾ ਲਵੇ ਭਾਵੇਂ ਉਹ ਇਕੱਠਾ ਪਾ ਕੇ ਲੈ ਜਾਵੇ ਉਧਰ ਨੂੰ ਐਂ ਆੜ ਚ।
ਇੱਥੇ ਬਾਰੀ ਪਈਆਂ ਹੁੰਦੀਆਂ। ਅਰੇ ਬਾਰੀ ਤੋਂ ਫੇਰ ਆ ਗਈ। ਖਾਕੀ ਦੀਆਂ ਸੀ, ਬੀਬੀ ਵਾਲੀਆਂ ਸੀ ਉੱਤੇ ਟੈਂਕਣੇ ਦੀਆਂ।
ਚੱਲ ਚੱਲ ਲੱਪੀ ਨਾ ਹੋਣਾ, ਰਹਿਣ ਦੇ ਫਿਰ, ਤੇਰਾ ਢੱਡ ਦੁਖੂਗਾ, ਰਹਿਣ ਦੇ।
ਲੈ ਪੀਤੀ ਕਿੰਨੀ ਥੋੜੀ ਹੈ।
ਨਹੀਂ, ਕੰਤੇ ਨੂੰ ਜੀ ਕੰਤ ਆ ਗਿਆ, ਇਹ ਚ ਕੰਤੇ ਨੂੰ ਪਾ ਦੇ।
ਹਾਂ,
ਟੱਟ ਫਿਰ ਨਾ ਚੱਕਾਂ ਮੈਂ, ਆਪਾਂ ਫੋਨ 'ਚ ਹੀ ਕਰ ਦੇਣੇ ਆ ਜਿੱਥੇ ਕਿੱਥੇ ਹੈ ਨਾ।
ਕਿੱਟ ਤਾਂ ਚੱਕ ਲਾ ਨਾਲ।
ਕੈਮਰਾ ਵੀ ਆਉਣ ਤੇ ਕਰ ਦੇ ਘੱਟ ਘੱਟ।
ਉਹ ਤੂੰ ਚਾਹ ਹੁਣ ਚਾਹ ਚੱਕ ਕੇ ਖੜ ਜਾ।
ਉਹਨੇ ਜਾਣਾ ਫਿਰ ਨਾਲ।
ਠੰਡੀ ਕਰ ਲੈ, ਕੁੰਦੇ ਜਾ ਆਪਦੀ ਭੂਆ ਵਾਲੇ ਚ ਕਰ ਲੈ ਫਿਰ। ਇੰਨਾ ਕੁ ਮਿੱਠਾ ਪਾਇਆ ਕਰੋ ਜਿੰਨਾ ਕੁ ਆਹ, ਇਹ ਨਾ ਜ਼ਿਆਦਾ ਜਾਂ ਨਾ ਥੋੜ੍ਹਾ, ਹਨਾ।
ਹਾਂ।
ਚਾਹ ਵੀ ਵਧੀਆ ਬਣ ਤੂੰ ਇਹ ਚਾਹ ਨਹੀਂ ਵਧੀਆ ਬਣੀ।
ਉਹਨਾਂ ਗੋਲ ਗਿਆ
ਇਹ ਗੁੜ ਯਾਰ ਦੂਜਾ ਸੀ ਉਹ ਮੂੰਗਫਲੀ ਜੀ ਵਾਲਾ। ਭਾਵੇਂ ਗਿਰੀਆਂ ਸੀ ਉੱਤੇ ਤਰਕਾਂ ਫਿਰਦੀਆਂ, ਚਾਹ ਦੇ ਉਹ ਚੱਕ ਕੇ ਖਾ ਗਏ। ਕਰਨ ਕੋ ਟੋਕੇ ਲੈ ਆਈ ਚੰਗਾ ਪੰਜ ਕਿਲੋ ਗੁੜ ਚਾਹ ਵਾਸਤੇ।
ਜੋ ਕਰ ਪਾਉਂਦੇ ਆ ਬਾਤਾ ਮੱਕੀ ਦਾ।
ਕਰਤਾ ਬੰਦ।
ਅੱਛਾ, ਮੇਰੀ ਗੱਲ ਸੁਣੋ, ਆਹਾ ਇਹ ਪਕੌੜੇ ਲਿਆਉਣੇ ਆ, ਬੜੀਆਂ ਫੁੱਲ ਬੜੀਆਂ ਲਿਆਉਂਗੀ ਆ, ਨਹੀਂ ਲਿਆਉਣਾ ਮਸਾਲੇ।
ਚੱਲ ਚੱਲ ਲੈਣ ਦੇ, ਕੋਈ ਨਾ ਫਿਰ ਜੇ ਇਹਨਾਂ ਨੂੰ ਹਾਂ ਸੋਇਆਬੀਨ ਵਾਲੀਆਂ ਲਿਆ।
ਹਾਂ, ਤੇ ਮੇਥੀ
ਹੂੰ
ਬੂੰਦੀ ਹੈਗੀ ਆ, ਖਾਲੀ ਦੋ
ਲਿਆਉਣੀ ਆ,
ਹੂੰ
ਪੈਕਟ ਲਿਆਏ ਸੀ, ਖਣੀ ਇੱਕ ਬੂੰਦੀ ਆ।
ਬਿਸਕੁਟ ਲਿਆ।
ਬੂੰਦੀ ਆਟਾ ਇਹ ਤੋਂ ਮੰਗਾਉਣਾ।
ਕੋਈ ਨੀ।
ਦੋ ਪੈਕਟ ਲਿਆਂਦੇ।
ਆਟਾ ਨਾ ਯਾਰ ਮੈਂ ਤਾਂ ਪੈਕਟ ਆ ਵੀ
ਚੱਲ ਆਟਾ ਇੱਥੋਂ ਲਿਆਉਂਗੀ।
ਹੈਗਾ ਕੋਈ ਪੈਕਟ ਬੂੰਦੀ ਦਾ ਹੋਰ?
ਆਹੋ ਇੱਥੋਂ ਲਿਆ ਕੋਈ ਨਾ ਬੂਟਾ।
ਹੈਂ? ਉਹਦੇ ਤੇ ਬੂੰਦੀ।
ਕੰਮ ਦਾ ਫੋਨ ਆਇਆ। ਪਤਾ ਨਹੀਂ ਕਿਆ ਹੋਇਆ।
ਤੇ ਡੱਬੇ ਹੁਣ ਉਹ ਤੋਂ ਲਈ ਆਵਾਂ ਮੁੰਡੇ ਤੋਂ ਸਾਰੇ ਦਵਾਈ ਵਾਲੇ।
ਉਹ ਪਹਿਲੀ ਦੁਕਾਨ ਤੇ ਰਸ਼ ਬਹੁਤ ਹੋਊਗਾ।
ਓਕੇ, ਆ ਜਾ ਨੂਰ।
ਇੱਧਰ ਇੱਧਰ ਸਾਰੇ ਤੇ ਦਿਖਾ ਰਹੇ ਖੜ ਜਾ, ਕੀ ਪਤਾ ਕੋ ਖੋ ਕੇ ਲੈ ਜੇ। ਹਾਏ ਯਾਰ, ਹਾਏ ਆ ਦਿਖਾਈ ਓਪੋ ਵਾਲੀ। ਹਾਂ ਵੀ ਨਹੀਂ, ਹਾਂ ਦਿਖਾ ਦੇ। ਮਾੜਾ ਹੀ ਸਟਾਪ ਕਰ ਲਾ। ਹਾਏ ਤਾਂ ਬੰਦ ਕੀਤੀ ਹੁਣ। ਸਾਰਾ ਦਿਖਾਈ ਬੈਠ।
ਕੁੜੀ ਵੀਡੀਓ ਬਣਾਈ ਜਾਂਦੀ ਮੇਰੀ।
ਇੱਧਰ ਨੂੰ ਆਇਆ, ਰੁਕ ਜਾ। ਇੱਧਰ ਬਣਾ। ਹਾਂ, ਬਣਾ ਤਾਂ ਲੈ। ਆ ਵੇਖ, ਇੱਧਰ ਕਿਉਂ ਕਰ ਰਿਹਾ ਗਊ ਦੇ ਬੱਚੇ। ਰੁਕ ਜਾ ਸਾਰੀ।
ਆ ਵੱਡੀ ਵਾਲੀ ਆ ਮੇਰਾ ਕਰੀ ਜਾਇਆ ਕਰ।
ਦਿਖਾਈ ਭੂਆ।
ਐ ਲਾ ਦੇ।
ਬਾਹਰ ਜਿੱਦੀ ਮੈਂ
ਹਾਂ ਹਾਂ, ਤਾਂ ਹੀ ਤਾਂ ਤਾਂ ਹੀ ਇਹਦੇ ਕੋਲੇ ਆਏ ਆ।
ਸਾਲ ਭਰ ਦੀ ਮਿਹਨਤ ਹੈ ਇਹਨਾਂ ਦੀ। ਕੀ ਹੈ ਇਹ ਅਮਰੂਦ ਵੀ ਤੇਰੇ ਕੋਲ ਜਾਂਦੀ ਹੈ, ਕਿੰਨੀ ਵਧੀਆ ਅਮਰੂਦ ਹੁੰਦੇ ਆ। ਸਾਲ ਭਰ ਦੀ ਸਾਲ ਭਰ ਦੀ ਮਿਹਨਤ ਹੈ।
ਤਾਂ ਹੀ ਲੈ ਮੈਂ ਦੀਵੇ ਵੀ ਲਵਾਂ।
ਰਹਿੰਦੇ ਰਹਿੰਦੇ ਪਾਤੇ ਦਸ ਨਾ ਉਹ ਲਿਫਾਫਾ ਦੇ ਵੀਰ ਜੀ ਨੂੰ।
ਚਮਕੀਆ ਦੀਵਾ।
ਵੱਡਾ ਲੈਣਾ।
ਕਹਿੰਦੀ ਦੇਖਣਾ ਵਾ। ਮੋਮਬੱਤੀਆਂ ਹੈਗੀਆਂ।
ਹਾਂ,
ਆ ਬਣਾ।
ਤੇਰੇ ਯੋਕਰੀ ਲੈਦਾ ਫਿਰ ਬਸ। ਚੱਲ ਪੁੱਛੀ, ਘਰੇ ਹੈਗੇ ਆਲੂ ਉਲੂ?
ਆਜੋ ਆਜੋ ਬਾਈ ਜੀ, ਲਸਣ ਮੰਦਾ, ਲਸਣ ਮੰਦਾ, ਦੇਸੀ ਆਯੁਰਵੇਦ ਵਾਲਾ ਲਸਣ, ਸੌ ਰੁਪਏ में दो किलो, सौ रुपए में दो किलो ਲਸਣ, ਲਸਣ ਦੇਸੀ ਲਸਣ। ਤਾਜੀ ਲਸਣ ਲੈ ਜਾਓ ਬਾਈ ਜੀ, ਬਹੁਤ ਵਧੀਆ ਲਸਣ, ਦੇਸੀ ਲਸਣ। ਘਰ ਦਾ।
ਹਾਂ, ਪਰੀਆਂ ਵਰਗੀ ਪਰੀਆਂ ਤੇਰੇ ਵਰਗੀ। ਉਹ ਬਸ ਹੱਥ।
ਸੋਫੇ ਵਾਲੇ ਅੰਦਰ ਟੇਬਲ ਤੇ ਰੱਖਣ ਵਾਸਤੇ ਗੁਲਦਸਤਾ ਤੇ ਆ ਲਿਆਂਦੀ ਆਪਾਂ ਲਾਡੋ ਦੀ ਮੇਰੀ ਦੀ ਹਟੜੀ। ਭਲੇ ਹੀ ਕੈਨੇਡਾ ਬੈਠੀ ਆ ਤੇ ਮੈਂ ਹਰ ਸਾਲ ਉਹਦੇ ਵਾਸਤੇ ਨਵੀਂ ਹਟੜੀ ਲੈ ਕੇ ਆਉਂਦੀ ਆ ਤੇ ਨਵੀਂ ਆਪਾਂ ਜਗਾਉਣੀ ਹੁੰਦੀ। ਦਿਖਾਉਂਦੀ ਆ ਤੁਹਾਨੂੰ ਖੋਲ ਕੇ, ਦੇਖੋ ਬਹੁਤ ਸੋਹਣੀ ਆ। ਦੋ ਦੀਵੇ ਛੋਟੇ ਛੋਟੇ ਤੇ ਇਹ ਆਈ ਹੈਗੀ ਹੈ ਸਾਢੇ ਤਿੰਨ ਸੌ ਦੀ, ਹੈ ਨਾ। ਧੀ ਧਿਆਣੀ ਕੰਨਿਆ ਹੈ, ਉਹਦਾ ਨਾਂ ਲੈ ਕੇ ਆਪਾਂ ਇੱਥੇ ਜਗਾਵਾਂਗੇ ਵੀ ਇਹ ਮੇਰੀ ਲਾਡੋ ਦੀ ਹੈਗੀ ਆ ਹੱਟੜੀ। ਫੇਰ ਸ਼ਗਨ ਪਾਵਾਂਗੇ ਸਾਰੇ ਜਾਣੇ ਤੇ ਵਿੱਚ ਨਾਲ ਮੈਂ ਤੁਹਾਨੂੰ ਦਿਖਾਉਣੀ ਆ ਦੀਵੇ ਲੈ ਕੇ ਆਂਦੇ ਜਿਹੜੇ ਆਪਾਂ ਦੀਵੇ ਆਪਾਂ ਲੈ ਕੇ ਆਂਦੇ ਹੈਗੇ ਆ। ਦੇਖੋ ਦੋ ਦੀਵੇ ਤਾਂ ਆ ਲੈ ਕੇ ਆਂਦੇ ਆ ਸੋਹਣੇ ਡਿਜ਼ਾਈਨ ਵਾਲੇ ਗੁਰਦੁਆਰਾ ਸਾਹਿਬ ਨੂੰ ਲਾਉਣ ਵਾਸਤੇ। ਆ ਲਿਆਂਦੇ ਆਪਾਂ ਚਮਕੀਏ ਤੇ ਆ ਲਿਆਂਦੇ ਹੈਗੇ ਆਪਾਂ ਪੰਜ ਦੀਵੇ ਆਪਾਂ ਲਾਉਂਦੇ ਹੁੰਨੇ ਆ ਆਪਣੇ ਬਾਬੇ ਦੀ ਜਗ੍ਹਾ ਤੇ। ਪੰਜ ਦੀਵੇ ਦੇਸੀ ਘਿਓ ਦੇ ਜਗਾਉਂਦੀ ਹੁੰਨੀ ਆ ਮੈਂ ਹਰ ਸਾਲ ਹਰ ਦੀਵਾਲੀ ਨੂੰ। ਇਹ ਆਪਾਂ ਪੰਜ ਦੀਵੇ ਲਾਵਾਂਗੇ ਬਾਬੇ ਦੀ ਜਗ੍ਹਾ ਤੇ ਪਰਸੋਂ ਨੂੰ, ਚਮਕੀਏ ਘਰੇ ਜਗਾਵਾਂਗੇ ਤੇ ਉਹ ਦੋ ਦੀਵੇ ਗੁਰਦੁਆਰਾ ਸਾਹਿਬ ਲਾ ਆਵਾਂਗੇ। ਦੂਜੇ ਵੱਡੇ ਗੁਰਦੁਆਰੇ ਵੈਸੇ ਜਾਂਦੇ ਗੁਰਦੁਆਰੇ ਦੋਨੇ ਹੀ ਹੁੰਨੇ ਆ। ਅੱਜ ਮੈਂ ਸਾਰੇ ਕੱਪੜੇ ਕੱਢ ਕੱਢ ਕੇ ਪਾ ਕੇ ਦੇਖੇ ਆ, ਮੇਰੇ ਸੂਟ ਟਾਈਟ ਆ। ਦੇਖਦੀ ਆ ਇੱਕ ਅੱਧੇ ਦੀ ਸੀਨ ਖੋਲ੍ਹਣੀ ਪੈਣੀ ਆ। ਤੇ ਹੋਰ ਤੁਹਾਨੂੰ ਦਿਖਾਉਂਦੇ ਆਪਾਂ ਕੀ ਕੀ ਲੈ ਕੇ ਆਏ ਆ।
ਫਰਿੱਜ 'ਚ ਰੱਖ ਤੇ। ਇਹ ਆਪਾਂ ਲੈ ਕੇ ਆਏ ਹੈਗੇ ਆ ਮਠਿਆਈਆਂ। ਮੈਂ ਟੋਟਲ ਲੈ ਕੇ ਆਈ ਆ ਕਿੰਨੇ, ਚੌਦਾਂ ਡੱਬੇ ਲਿਆਂਦੇ ਆਪਾਂ। ਚੌਦਾਂ ਡੱਬੇ ਤਾਂ ਕਰਕੇ ਲੈ ਕੇ ਆਂਦੇ ਆ ਵੀ ਜਿੱਦਾਂ ਆਪਾਂ ਜਿਹੜੇ ਆਪਣੇ ਵੀ ਭਲਾ ਸ਼ੁਰੂ ਤੋਂ ਇੱਕ ਘਰ ਹੈਗਾ ਆਪਣੇ ਪੈਂਤੀ ਚਾਲੀ ਸਾਲ ਤੋਂ ਕੰਮ ਕਰਦਾ ਹੈ ਨਾ, ਵੀ ਆਪਾਂ ਜਿੰਨੇ ਵੀ ਆਪਣੇ ਘਰੇ ਕੰਮ ਹੀ ਕੰਮ ਕਰਦੇ ਆ ਤੇ ਸਾਰਿਆਂ ਦੇ ਘਰੇ ਆਪਾਂ ਇੱਕ ਇੱਕ ਡੱਬਾ ਦੇਣਾ ਹੁੰਦਾ। ਫਿਰ ਸੁੱਖ ਨਾਲ ਬਾਬੇ ਦੀ ਕਿਰਪਾ ਦੇ ਨਾਲ ਚਾਰ ਪੰਜ ਘਰ ਤਾਂ ਉਹੀ ਹੋ ਗਏ ਹੈ ਨਾ। ਚਲੋ ਕੋਈ ਨਹੀਂ, ਗਰੀਬ ਨੂੰ ਵੀ ਆਪਣੇ ਤੋਂ ਹੀ ਹੁੰਦੀ ਆ ਝਾਕ ਵੀ ਕੁਛ ਦੇਣਗੇ ਹੈ ਨਾ, ਦੀਵਾਲੀ ਤਾਂ ਦੇਣੀ ਹੁੰਦੀ ਆ। ਤੇ ਚਲੋ ਸੌ ਪੰਜਾਹ ਰੁਪਈਏ ਦਾ ਆਉਂਦਾ ਕੁਛ ਨਹੀਂ, ਜੇ ਆਪਾਂ ਕਹਿ ਦਈਏ ਵੀ ਚਲ ਸੌ ਸੌ ਰੁਪਈਆ ਦੇ ਦਾਂਗੇ। ਤੇ ਮੈਂ ਲੈ ਕੇ ਆਈ ਹੈਗੀ ਆ ਇਹ ਮਿਕਸ ਦੇ ਡੱਬੇ ਲੈ ਕੇ ਆਂਦੇ ਤੇ ਆਪਾਂ ਇੱਕ ਇੱਕ ਡੱਬਾ ਵੀ ਸਾਰਿਆਂ ਨੂੰ ਦੇ ਦਾਂਗੇ। ਤੇ ਹੋਰ ਮੈਂ ਬੰਦ ਕਰੋ, ਮੇਰੇ ਉਹ ਆ ਜਾਊਗਾ ਵਿੱਚ, ਕਾਪੀਰਾਈਟ ਆ ਜਾਊਗਾ। ਤੇ ਆਹ ਲੈ ਕੇ ਆਂਦੇ ਆਪਾਂ ਹੈਗੇ ਆ, ਆਹ ਲੈ ਕੇ ਆਂਦੇ ਲਾਉਣ ਵਾਸਤੇ, ਆਹ ਲੈ ਕੇ ਆਂਦੇ ਆ ਦੀਵੇ ਜਿਹੜੇ ਉਹਦੇ ਨਾਲ ਪਾਣੀ ਵਿੱਚ ਪਾਣੀ ਪਾ ਕੇ ਵਿੱਚ ਜਗਦੇ ਉਹ। ਆਹ ਲੈ ਕੇ ਆਂਦੀਆਂ ਹੈਗੀਆਂ ਲੜੀਆਂ ਜਿਹੀਆਂ ਜਿਹੜੀਆਂ ਲਮਕਣ ਵਾਲੀਆਂ ਹੁੰਦੀਆਂ, ਕਾਗਜ਼, ਹਾਂ ਕਾਗਜ਼ ਵਾਲੀਆਂ। ਆਹ ਸ਼ੁਭ ਦੀਪਾਵਲੀ। ਤੇ ਆਹ ਲਿਆਂਦਾ ਹੈਗਾ ਝੂਮਰ, ਸਵੇਰੇ ਆਪਾਂ ਲਾ ਕੇ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਮੈਨੂੰ ਬਹੁਤ ਸੋਹਣਾ ਲੱਗਿਆ ਇਹ, ਆਪਾਂ ਝੂਮਰ ਲਿਆਂਦਾ। ਤੇ ਆਹ ਲੈ ਕੇ ਆਂਦੀਆਂ ਹੈਗੀਆਂ ਫਰੋਜੀ ਪਿੰਕ, ਫਰੋਜੀ ਪਿੰਕ ਇਦਾਂ ਲੜੀਆਂ ਕੰਧ ਤੇ ਲਾਉਣ ਵਾਸਤੇ। ਮੈਨੂੰ ਇਹ ਬਹੁਤ ਸੋਹਣੀਆਂ ਲੱਗੀਆਂ। ਇੱਕ ਫਰੋਜੀ ਲਾਵਾਂਗੇ, ਇੱਕ ਪਿੰਕ ਲਾਵਾਂਗੇ। ਤੇ ਆਹ ਆ ਵੀ ਜਿੱਦਾਂ ਕੰਧ ਤੇ ਲਾਉਣ ਵਾਲਾ, ਸਵੇਰੇ ਆਪਾਂ ਲਾ ਕੇ ਤੁਹਾਨੂੰ ਦਿਖਾਵਾਂਗੇ ਸਾਰਾ। ਹੁਣ ਮੈਂ ਹੈਗੀ ਆ ਨਹਾਤੀ ਤਾਂ ਆ ਕੇ ਹੁਣ ਮੈਂ ਕੱਪੜੇ ਚੇਂਜ ਕੀਤੇ। ਇੱਕ ਮੇਰਾ ਸੂਟ ਕਾਫੀ ਜ਼ਿਆਦਾ ਟਾਈਟ ਸੀਗਾ ਤੇ ਤਾਂ ਕਰਕੇ ਆ ਕੇ ਮੋਗੇ ਤੁਹਾਨੂੰ ਸਮਾਨ ਤਾਂ ਹੀ ਨਹੀਂ ਸੀ ਦਿਖਾਉਣ ਦਾ ਮੇਰਾ ਟਾਈਮ ਲੱਗਿਆ। ਤੇ ਚਲੋ ਜੀ, ਟਾਈਮ ਵੀ ਹੋਣ ਹੀ ਵਾਲਾ, ਸਾਢੇ ਛੇ ਹੋ ਗਏ ਆ। ਐਡੀਟਿੰਗ ਕਰਦੇ ਕੁਰਦਿਆਂ ਨੂੰ ਆਪਾਂ ਨੂੰ ਸੱਤ ਵੱਜ ਜਾਂਦੇ ਆ। ਸੱਤ ਵਜੇ ਤੁਹਾਡੇ ਕੋਲ ਵੀਡੀਓ, ਕਈ ਵਾਰ ਸਵਾ ਸੱਤ ਵੀ ਹੋ ਜਾਂਦੇ ਹਨ, ਵੀ ਕਿਉਂ ਹੌਲੀ ਹੌਲੀ ਦੇਖ ਕੇ ਚੈੱਕ ਕਰਨੀ ਹੁੰਦੀ ਹੈ, ਜਿੱਥੋਂ ਕਿਤੋਂ ਕੱਟ ਵੱਢ ਕਰਨ ਵਾਲੀ ਹੁੰਦੀ, ਕੱਟਣ ਵਾਲੀ ਹੁੰਦੀ ਆ, ਰਿਕਾਰਡਿੰਗ ਕਰਨ ਵਾਲੀ ਹੁੰਦੀ ਆ, ਐਦਾਂ ਹੁੰਦਾ ਹੋ ਜਾਂਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦੇ ਐਂਡ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।